ਮੈਂ ਵੀ ਪਿਛਲੇ 1.5 ਮਹੀਨੇ ਤੋਂ ਲਗਾਤਾਰ ਆਪਣੇ ਭਰਾ ਨੂੰ ਮਿਲਣ ਵਾਸਤੇ ਇਸ ਸਰਕਾਰ ਤੋਂ ਮਨਜ਼ੂਰੀ ਮੈਂ ਮੰਗ ਰਹੀ ਹਾਂ ਕਿ ਮੈਨੂੰ ਪਰਮਿਸ਼ਨ ਦਿੱਤੀ ਜਾਏ ਜਿਹੜੇ ਹਰੇਕ ਦਾ ਇੱਕ ਹਕਕ ਹੁੰਦਾ ਹੈ ਤੇ ਪਿਛਲੇ 4 ਦਿਨਾਂ ਤੋਂ ਮੈਂ ਮੰਗ ਕੀਤੀ ਹੈ ਕਿ ਇਸ ਦਸਵੀਂ ਦੇ ਤਿਉਹਾਰ ਵਾਸਤੇ ਮੈਂ ਆਪਣੇ ਭਰਾ ਦੇ ਘਰ ਹੀ ਚ ਮੈਂ ਵੀ ਇੱਕ ਭੈਣ ਹੋਣ ਦੇ ਨਾਤੇ ਮੈਂ ਵੀ ਰਕਣੀ ਪੰਨਾ ਚਾਹੁੰਦੀ ਮੈਨੂੰ ਪਰਮਿਸ਼ਨ ਦਿੱਤੀ ਜਾਏ ਤੇ ਇਸ ਨਸ਼ੇ ਦੇ ਸੱਤਾ ਦੇ ਨਸ਼ੇ ਤੇ ਧੋਖਤ ਮੁੱਖ ਮੰਤਰੀ ਨੇ रोकते रखा है तो आज मेरी गड़ियानु जब अंदर नहीं आंदता मैं सुरत फाटे सामने में अंदर आ गई है कि मैं आज इथे आई हां मेरा हक बनता है कि इस कानून ਦੇ ਥੱਲੇ ਇਸ ਮੈਨੂਅਲ ਦੇ ਥੱਲੇ ਇਹ ਨਹੀਂ ਕਿ ਤੁਸੀਂ ਰਫੇ ਨਹੀਂ बन ਸਕਦੇ ਆਪਦੇ ਭਰਾ ਨੇ ਤੇ ਜਿੱਥੇ ਬਾਕੀ ਸੈਨਾ ਬਣਦੀਆਂ ਨੇ ਮੇਰਾ ਵੀ ਹੱਕ ਬਣਦਾ ਹੈ ਮੈਂ ਅੱਜ ਦਿੱਲੀਓ ਇਸ ਮੌਸਮ ਦੇ ਬਾਵਜੂਦ ਮੈਂ ਇੱਥੇ ਆਈ ਕਿਉਂਕਿ ਸਰਕਾਰ ਨੇ ਮੈਨੂੰ ਪਰਮੇਸ਼ਰ ਨੇ ਕੋਈ ਇਨਕਾਰ ਕੀਤਾ ਹੈਗਾ ਲਗਾਤਾਰ 4 ਦਿਨਾਂ ਦਾ ਮੈਂ ਮੰਗ ਰਹੀਆਂ ਰਕਰੀ ਵਾਸਤੇ ਤੇ 1.5 ਮਹੀਨੇ ਦਾ ਰਸੂ ਮੰਗ ਰਹੀਆਂ ਮਿਲਨ ਵਾਸਤੇ ਤੇ ਅੱਜ ਮੈਂ ਇੱਥੇ ਖੜ੍ਹੀ ਆ ਜਦੋਂ ਤੱਕ ਮੈਨੂੰ ਇਹ ਮੌਕਾ ਇਹ ਮੈਨੂੰ ਰਕਰੀ ਨਹੀਂ ਕਰਨ ਦਿੰਦੇ ਪਤਾ ਨਹੀਂ ਕਿਉਂ ਐਂ ਦੀ ਖਬਰਾਟ ਹੈਗੀ ਕਿ ਇੱਕ ਸਹਿਨ ਦੇ ਭਰਾ ਦੇ ਤਲਾਈ ਤੇ ਧਾਗਾ ਬਨਨ ਤੋਂ ਵੀ ਇਸ ਵਰਤਮਾਨ ਨੂੰ ਇੰਨੀ ਹਲਚਲ ਆਤ ਹੋਈ ਹੈ ਤੇ ਮੈਂ ਬੇਨਤੀ ਕਰਦੀ ਆ ਕਿ ਮਨੁੱਖੀ ਅਧਿਕਾਰਾਂ ਨੂੰ ਇਹੋ ਜਿਹੇ ਛਿੱਕੇ ਤੇ ਨਾ ਟੰਗ ਚੰਗੇ ਮਾਰੇ ਦਿਨ ਆਉਂਦੇ ਰਹਿੰਦੇ ਨੇ ਲੇਕਿਨ ਇੱਕ ਰਿਸ਼ਤੇ ਦੀ ਕਦਰ ਕੀਮਤ ਨੂੰ ਇਸ ਪਾਵਨ ਦਿਨ ਦੀ ਕਦਰ ਕੀਮਤ ਨੂੰ ਸਮਝੋ ਕਿ ਇੱਕ ਭੈਣ ਨੂੰ ਆਪਣੇ ਭਰਾ ਦੇ ਕੰਢਾਈ ਤੇ ਰਖੜੀ ਬੰਨਣ ਵਾਸਤੇ ਦਿੱਲੀੋਂ ਮੈਟਰ ਕੇ ਆਈ ਆ ਤੇ ਮੈਨੂੰ ਇਹ ਜਿਹੜਾ ਮੇਰਾ ਹੱਕ ਬਣਦਾ ਹੈ ਮੇਰਾ ਰਾਈਟ ਬਣਦਾ ਹੈ ਇਹ ਮੈਨੂੰ ਸਰ ਜੀ ਕੇਸ ਨੂੰ ਇਸ ਤਰ੍ਹਾਂ ਦੇਖੀਏ ਆਮਦ ਤੋਂ ਬਾਅਦ ਇਹ ਕਹਿੰਦਾ ਜਿਹੜਾ ਕੇਸ ਹੈਗਾ ਨਸ਼ੇ ਦਾ ਕੇਸ ਹੈਗਾ ਨਸ਼ਾ ਦੀ ਗੱਲ ਕਰਦਾ ਜਿਹੜਾ ਨਕਸ਼ਾ ਮਿਲਿਆ ਇਹਨੂੰ ਮੇਰੇ ਭਰਾ ਦੇ ਕਰੋ ਉਹਨੇ ਕੱਲ ਫਰੀਦਕੋਟ ਦੇ ਐਮਐਲਏ ਉਹਦੇ ਪੀਏ ਤੋਂ ਉਹਦੀ ਗੱਡੀ ਤੋਂ 3500 ગ્રામ હેરોન ફડ્યા ગયા રંગે હાથની એક પોલિસ ઓનુ ક્લીનચેટ લેતી કે ઓનુ પતા કોદલવા ઘંડા ના